ਗਾਲਾਂ ਪਈਆਂ, ਗਾਲਾਂ।
ਪਤਾ ਹੀ ਲੱਗ ਗਿਆ 12 ਕੁਲਚੇ।
ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, welcome back ਹੈ, ਸਵਾਗਤ ਹੈ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਸੂਰਜ ਦੇਵਤਾ ਜੀ ਉਧਰੋਂ ਆ ਰਹੇ ਆ। ਦੇਖੋ, ਥੋੜੀ ਥੋੜੀ ਲਾਲੀਮਾ ਦਿਖ ਰਹੀ ਆ ਤੇ ਥੋੜਾ ਟਾਈਮ ਤੱਕ ਸੂਰਜ ਦੇਵਤਾ ਜੀ ਪ੍ਰਗਟ ਹੋ ਜਾਣਗੇ। ਆਪਾਂ ਉੱਠ ਗਏ ਸੀ ਤੇ ਬੱਚੇ ਜਾ ਰਹੇ ਆ ਸਕੂਲ, ਰੈਡੀ ਸ਼ੈਡੀ ਹੋ ਰਹੇ ਆ। ਇੱਕ ਬੱਚਾ ਸਾਡਾ ਸੁੱਤਾ ਪਿਆ, ਇੱਕ ਬੱਚਾ ਬਰੱਸ਼ ਕਰੀ ਜਾਂਦਾ, ਇੱਕ ਬੱਚਾ ਨਹਾਈ ਜਾਂਦਾ। ਤਿੰਨੋਂ ਜਾਣੇ ਕੰਮ ਲੱਗੇ ਹੋਏ ਆ। ਸਾਹਿਬ, ਉੱਠ ਜਾਓ। ਸਾਹਿਬ, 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 good morning, good morning, good morning. ਆ ਦੇਖ ਲਓ। ਤਾਂ ਗਾਇਸ, ਜਦੋਂ ਰੈਡੀ ਸ਼ੈਡੀ ਹੋ ਕੇ ਫਿਰ ਮਿਲਦੇ ਆ ਤੁਹਾਨੂੰ। ਹਜੇ ਗੁਗੜੂ ਦੀ ਨੀਂਦ ਨਹੀਂ ਉੱਠੀ, ਹਜੇ ਇਹਨੂੰ ਪੂਰੀ ਨੀਂਦ ਆ ਰਹੀ ਹੈ। ਇੱਧਰ ਆਪਣਾ ਦੁੱਧ ਰੈਡੀ ਹੋ ਰਿਹਾ ਤੇ ਟਿਫਨ ਆਪਾਂ ਨੇ ਰੋਟੀ ਪਾਉਣੀ ਆ ਬਸ। ਅੱਜ ਆਪਾਂ ਨੇ ਬਣਾਏ ਸੀ ਚਣੇ, ਲੈ ਕੇ ਚੱਲੇ ਆ। gunnu ਦੇ ਫੇਵਰੇਟ ਬਲੈਕ ਚਨੇ, ਕਹਿੰਦੀ ਇਹ ਲੈ ਕੇ ਜਾਣੇ। ਤੇ ਇੱਧਰ ਆ ਗਿਆ ਪਾਣੀ, ਮੋਟਰ ਛੱਡ ਕੇ ਆਈਏ। ਹੈਂ, ਯੈਸ।
ਕੱਲ ਚਮਚਾ ਹੀ ਨਹੀਂ ਪਾਇਆ।
ਕੱਲ ਤਾਂ ਸੁੱਕੀ ਸਬਜ਼ੀ ਸੀਗੀ, ਫਰੂਟਸ ਕੱਟ ਕੇ ਰੱਖਤਾ। gunnu, ਤੇਰੀ ਪਾਣੀ ਵਾਲੀ ਬੋਟਲ ਹੈ ਨੀ ਗੀ, ਸਾਬੂ ਦੀ ਮੈਂ ਭਰਤੀ।
ਆ ਜਾ।
gunnu ਨੂੰ ਛਿੱਕ ਨਹੀਂ ਆਉਂਦੀ ਗਾਇਸ। ਆ ਗਈ, ਆ ਗਈ, ਓ ਆ ਗਈ। ਗੁੱਡ ਮਾਰਨਿੰਗ ਜਾਨੂ।
Good morning.
ਹੋਰ ਕਿਹਨੇ ਬੁਲਾਉਣਾ ਸੀ? ਉੱਤੇ ਕਿਹੜੀਆਂ ਭੂਤਾਂ ਬੈਠੀਆਂ? ਇੱਧਰ ਉੱਧਰ ਕੀ ਦੇਖਦੇ ਸੀ? ਹੋਰ ਕਿਹੜੀਆਂ ਚੜੇਲਾਂ ਚਿੰਬੜੀਆਂ ਤੈਨੂੰ ਜਿਹੜੀਆਂ ਬੁਲਾਉਣਗੀਆਂ? ਮੈਂ ਹੀ ਆ।
ਤਿਆਰ ਹੋ ਜਾ।
ਅੱਛਾ ਜੀ, ਐਪਲ ਖਾ ਲਿਆ? ਐਪਲ ਖਾ ਲਿਆ ਗਾਇਸ। ਇਹ ਸਾਬੂ ਦਾ ਰਹਿ ਗਿਆ। ਇੱਕ ਐਪਲ ਕੱਟਦਾ ਹੁੰਦਾ ਸਵੇਰ ਸਵੇਰ, ਚਾਰ ਪੀਸ ਹੁੰਦੇ ਆ ਉਹਦੇ, ਤਾਂ ਅਸੀਂ ਚਾਰੋਂ ਜਾਣੇ ਇੱਕ ਇੱਕ ਖਾ ਲੈਂਦੇ ਆ। ਤੁਸੀਂ ਵੀ ਖਾਇਆ ਕਰੋ, ਹੈਲਦੀ।
ਇੰਨੀਆਂ ਚਿਮੜੀਆਂ ਆਸੇ ਪਾਸੇ ਆਵਾਜ਼ਾਂ ਆਈ ਜਾਂਦੀਆਂ ਰਹਿੰਦੀਆਂ।
ਅੱਛਾ ਜੀ।
ਹੋਰ ਉੱਠ ਜਾ, ਉੱਠ ਜਾ।
ਓਹੋ, ਕੀ ਕਹਿਣਾ, ਫਿਰ ਉੱਠ ਜਾਂਦੇ ਆ। ਚਲੋ।
ਸਾਰਾ ਦਿਨ ਤੰਗ
ਰੋਟੀ ਪਾਇਆ ਗਊ ਮਾਤਾ ਨੂੰ ਉਡੀਕਦੇ ਹੋਣੀ ਆ।
24 ਘੰਟੇ।
ਗੇਟ ਖੋਲਣ ਵਾਲਾ ਲੋਕ। ਤੇ ਮੈਂ ਦੱਸ ਰਹੀ ਸੀ ਐਪਲ ਮੈਂ ਖਾਣ ਲੱਗਿਆ। ਸੈਬੂ ਹਜੇ ਨਹਾਈ ਜਾਂਦਾ ਪਈ ਸੈਬੂ ਦੀ ਡਰੈਸ। GUNNU ਨਹਾ ਕੇ ਰੈਡੀ ਹੋ ਕੇ GUNNU ਗਿਆ ਪਾਠ ਕਰਨ। ਤੇ ਤੁਸੀਂ ਵੀ ਐਪਲ ਖਾਇਆ ਕਰੋ ਤੇ ਸਵੇਰ ਸਵੇਰ ਬੱਚਿਆਂ ਨੂੰ ਵੀ ਕੁਛ ਨਾ ਕੁਛ ਖਵਾ ਕੇ ਭੇਜਿਆ ਕਰੋ, ਖਾਲੀ ਪੇਟ ਨਾ ਸਕੂਲ ਭੇਜਿਆ ਕਰੋ। ਫਿਰ ਗਰਮੀ ਬਹੁਤ ਪੈ ਰਹੀ ਆ ਤਾਂ ਬੱਚੇ ਉਹ ਹੋ ਜਾਂਦੇ ਆ, ਘਬਰਾਹਟ ਹੋਣ ਲੱਗ ਗਈ, ਇਹ ਹੋ ਗਈ, ਉਹ ਹੋ ਗਈ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਐਪਲ, ਕਦੇ ਬਨਾਨਾ ਜੇ ਮੂਡ ਹੋਵੇ। ਐਪਲ ਤਾਂ ਖਾਣਾ ਹੀ ਖਾਣਾ, ਇੱਕ ਇੱਕ ਪੀਸ ਤਾਂ, ਜਾਂ ਇੱਕ ਇੱਕ ਬਨਾਨਾ ਵੀ ਖਾ ਜਾਂਦੇ ਆ। ਜੇ ਨਾ ਲੋੜ ਲੱਗੇ ਤਾਂ ਫਿਰ ਅੱਧੀ ਅੱਧੀ ਪਰੌਂਠੀ ਵੀ ਖਵਾ ਦਿੰਦਾ ਹੁੰਦਾ। ਪੂਰਾ ਰਜ਼ਾ ਕੇ ਭੇਜਦੇ ਆ। ਦੁੱਧ ਰੈਡੀ ਆ ਤੇ ਸਾਹਿਬ ਆਉਂਦਾ ਨਹਾ ਕੇ, ਫਿਰ ਆਪਾਂ ਕਰਾਂਗੇ, ਖਵਾਵਾਂਗੇ ਉਹਨੂੰ। ਐਪਲ GUNNU ਨੇ ਖਾ ਲਿਆ, GUNNU ਦੇ ਪਾਪਾ ਨੇ ਖਾ ਲਿਆ, ਮੈਂ ਖਾ ਰਿਹਾ ਸੀ ਤੇ ਸੈਬੂ ਹਜੇ ਆਇਆ ਨਹੀਂ। Good morning, good morning. ਉੱਥੇ ਕਾਹਤੋਂ ਬਹਿ ਗਿਆ? ਆ ਜਾ ਜਲਦੀ ਆ ਜਾ। ਓਹੋ, ਆ ਜਾ ਭੱਜ ਕੇ, ਆ ਜਾ ਭੱਜ ਕੇ, ਲੇਟ ਹੋ ਗਏ। ਸੰਗ ਗਿਆ ਗਾਇਜ਼, ਮੈਂ ਕਿਹਾ ਸੀ ਨਾ ਤੁਹਾਨੂੰ। ਟਾਵਲ ਤਾਂ ਲਿਆ ਹੋਇਆ ਉੱਤੇ ਕਮਲੂ ਨਾ ਕਹਿੰਦਾ, ਉਹ ਬਹਿ ਗਿਆ ਦੀਵਾਨ ਤੇ। ਚੱਲ ਮੈਂ ਬੰਦ ਕਰਤਾ। ਉੜਾੜਾ ਲੈ ਦੇਖੋ, ਹਜੇ ਤੱਕ ਮੇਕਅਪ ਹੀ ਚੱਲ ਰਿਹਾ ਗਾਇਜ਼।
ਪੱਖਾ ਤਾਂ ਛੱਡ ਦੋ, ਗਰਮੀ ਵੀ ਪਈ ਆ।
ਅੱਛਾ ਜੀ,
ਗਾਇਸ, ਅਸੀਂ ਬ੍ਰੇਕਫਾਸਟ ਕਰ ਰਹੇ ਹਾਂ।
ਕਾਹਦਾ ਬ੍ਰੇਕਫਾਸਟ ਕਰ ਰਹੀ ਆ?
ਰੋਟੀ ਦਾ।
ਕਾਹਦੇ ਨਾਲ?
ਚਨੇ ਨਾਲ, ਮੇਰੇ ਫੇਵਰੇਟ।
ਤੇ ਤੁਹਾਡੇ ਹੱਥਾਂ ਨੂੰ ਕੀ ਹੋਇਆਗਾ?
ਅਸੀਂ ਟੀਵੀ ਦੇਖ ਰਹੇ ਹਾਂ।
ਦੇਖ ਲੈ, GUNNU ਦੇ ਹੱਥ 'ਚ ਰਿਮੋਟ ਆ ਤੇ ਰੋਟੀ ਮੰਮੀ ਖਵਾ, ਰੋਟੀ ਮੰਮੀ ਖਵਾਵੇ।
ਮੇਰੇ ਹੱਥ ਹੀ ਨਹੀਂ ਹੈਗੇ, ਦੇਖੋ। ਦੇਖੋ, ਮੇਰੇ ਹੱਥ ਹੀ ਨਹੀਂ ਹੈਗੇ। ਮੈਂ ਹੁਣ ਰਿਮੋਟ ਕਿਵੇਂ ਦੇਖੂੰਗੀ?
ਚਲਾਉਣਾ ਨਹੀਂ ਹੁਣ ਟੀਵੀ, ਠੀਕ ਹੈ? ਆ ਚੱਕੋ ਆਵਦੀ ਰੋਟੀ, ਆਪੇ ਖਾਓ।
ਨਹੀਂ।
ਹੋ ਗਏ ਜੀ ਰੈਡੀ ਸ਼ੈਡੀ? ਹੋ ਗਿਆ ਜੀ ਮੇਕਅਪ ਜਨਾਬ ਜੀ? ਥੋੜਾ ਰਹਿ ਗਿਆ।
ਇੰਨੀ ਕਰੀਮ ਲਾਉਂਦੇ ਆ ਨਾ, ਹਾਏ, ਬੰਦੇ ਨੂੰ ਪਸੀਨਾ ਆ ਜਾਂਦਾ।
ਕੌਣ ਕੌਣ ਕਿਹਦੇ ਕਿਹਦੇ ਘਰ ਵਾਲਾ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਵੀ ਇੰਨਾ ਕਰਦਾ। ਇੱਕ ਇੱਕ ਚੀਜ਼ ਨਹੀਂ ਰਹਿਣੀ ਚਾਹੀਦੀ ਵੀ ਇੱਥੇ ਵੀ ਨਾ ਖੁਸ਼ਕੀ ਮਾੜੀ ਜਿਹੀ ਵੀ ਦਿਖ ਜੇ, ਇੱਥੇ ਵੀ ਪੈਰਾਂ ਤੇ, ਹੱਥਾਂ ਤੇ, ਬਾਹਾਂ ਤੇ, ਮੂੰਹ ਤੇ।
ਸੁਣੋ ਤੁਸੀਂ, ਸੁਣੋ ਤੁਸੀਂ, ਜਦੋਂ ਅਸੀਂ ਕਲਾਸ 'ਚ ਜਾਣਾ ਪੂਰਾ ਪਸੀਨਾ ਆਉਂਦਾ ਤੇ ਜਿਹੜਾ ਕਰੀਮ ਲਾਈ ਹੁੰਦੀ ਸਾਰੀ ਮੂੰਹ ਤੇ ਪਿਘਲ ਜਾਂਦੀ ਹੈ।
ਮੂੰਹ ਤੇ ਤਾਂ ਹਰ ਕੋਈ ਲਾਉਂਦਾ, ਹੱਥਾਂ ਪੈਰਾਂ ਤੇ।
ਛੀ, ਪਸੀਨਾ ਪਸੀਨਾ ਹੋ ਜਾਂਦਾ ਸਾਰਾ ਮੂੰਹ।
ਪਾਪਾ ਨੂੰ ਕਿਹੜਾ ਪਸੀਨਾ ਆਉਣਾ ਹੁੰਦਾ? ਪਾਪਾ ਨੇ ਏਸੀ 'ਚ ਰਹਿਣਾ ਹਨਾ ਵੀ। ਹਾਂ, ਬਸ ਸੋਹਣੇ ਬਣ ਕੇ ਰਹਿਣਾ।
ਮੇਰੇ ਸਾਡੇ ਸਕੂਲ ਵਾਲੇ ਏਸੀ ਨਹੀਂ। ਗਾਇਸ, ਤੁਸੀਂ ਕਮੈਂਟ ਕਰਕੇ ਦੱਸੋ ਕਿ ਸਕੂਲ 'ਚ ਏਸੀ ਲਗਵਾਉਣੇ ਚਾਹੀਦੇ ਆ ਜਾਂ ਨਹੀਂ, ਕਿਉਂਕਿ ਸਾਡੇ ਹੈਗੇ ਡਾਊਨ ਸੀਲਿੰਗ 'ਚ ਤੇ ਉੱਥੇ ਬਾਹਲੀ ਗਰਮੀ ਹੁੰਦੀ ਹੈ ਤੇ ਸਾਰੇ ਕਿਤੇ ਬੰਦ ਬੰਦ ਹੈ, ਠੀਕ ਹੈ, ਸਫੋਕੇਸ਼ਨ ਆਉਂਦਾ ਹੈ। ਕੀ ਕਰੀਏ?
Good morning. ਹੁਣ ਤਾਂ ਬੋਲਦੇ, ਔਰ ਤਾਂ ਤੌਲੀਏ 'ਚ ਲੁੱਕ ਗਿਆ ਸੀ।
Good morning.
Good morning.
ਚਲ ਆ ਜਾ ਫਿਰ, ਅੱਗੇ ਆ ਜਾ, ਲਾਈਨ 'ਚ ਆ ਜਾ। ਲਾਈਨ 'ਚ ਬਹਿ ਗਏ ਗਾਈਜ਼, ਹੁਣ ਇਹਨਾਂ ਤਿੰਨਾਂ ਨੂੰ ਖਵਾਵਾਂਗੇ ਆਪਾਂ। ਮੇਰੇ ਪਤੀ ਦੇਵ ਦੀ ਸ਼ਕੀਨੀ ਹੋ ਗਈ ਪੂਰੀ। ਮੇਰੇ ਪਤੀ ਦੇਵ ਨੇ ਕੱਢ ਲਈ ਟੌਰ।
ਬੰਦ ਬੰਦ ਕਰ ਦੇ।
ਹਜੇ ਬਟਨ ਰਹਿੰਦੇ ਆ, ਬੂਟ ਬਾਟ ਪਾਉਣੇ ਹਜੇ ਤਾਂ, ਪਰਫਿਊਮ ਲਾਉਣਾ।
ਜਰਾਬਾਂ ਵਾਲੀਆਂ।
ਹਾਂ, ਬਹੁਤ ਕੰਮ ਆ, ਬਹੁਤ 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 ਲੰਬਾ ਚੌੜਾ ਪ੍ਰੋਸੈਸ ਹੁੰਦਾ। ਪਤੀ ਨੂੰ ਤਿਆਰ ਕਰਨਾ ਸਭ ਤੋਂ ਔਖਾ।
ਮੰਮਾ, ਕਦੇ ਨਾ ਆਪਾਂ ਛੁੱਟੀ ਦੇ ਵਿੱਚ ਨਾ ਸਾਡਾ ਡੇਲੀ ਰੂਟੀਨ ਦਿਖਾਵਾਂਗੇ, ਅਸੀਂ ਕੀ ਕਰਦੇ ਆ।
ਡੇਲੀ ਹੋਈ ਆ ਤੁਹਾਡਾ
ਆਪਾਂ ਇੰਨਾ ਤਾਂ ਦਿਖਾਉਂਦੇ ਹੀ ਨਹੀਂ, ਆਪਾਂ ਸਾਰਾ ਦਿਖਾਵਾਂਗੇ ਕਿ ਇਹ ਐਵੇਂ ਕਰਦੇ ਆ, ਫਿਰ ਐਵੇਂ ਕਰਦੇ ਆ, ਕੀ ਵੇਖਦੇ ਆ।
ਪੂਰਾ? ਦਿਨ ਚ ਕਿੰਨੀ ਵਾਰੀ ਲੜਦੇ ਆ ਤੇ ਕਿੰਨੀ ਵਾਰੀ ਬੋਲਦੇ ਆ, ਹਨਾ? ਹਨਾ ਜਾਨੂ?
ਹਾਂ, ਫਿਰ ਪਤਾ ਚੱਲੂਗਾ ਕੌਣ ਬੋਲਿਆ ਕੌਣ ਨਹੀਂ ਬੋਲਿਆ।
ਠੀਕ ਹੈ ਸੈਬੂ।
ਸਾਡੀ ਵੀ ਲੜਾਈ। ਪਹਿਲਾਂ ਕੌਣ ਬੋਲੂਗਾ।
ਕੈਮਰਾ ਔਨ ਹੀ ਰੱਖਣਾ ਸਾਰੇ ਪਾਸੇ, ਘਰ 'ਚ ਕੈਮਰੇ ਲਵਾ ਦੇਣੇ, ਠੀਕ ਹੈ?
ਬਸ ਠੀਕ।
ਚਲੋ ਗਾਇਸ, ਸਕੂਲ ਦਾ ਟਾਈਮ ਹੋ ਗਿਆ, ਫਿਰ ਮਿਲਦੇ ਆ, ਫਿਰ ਮਿਲਦੇ ਆ ਦੁਪਹਿਰੇ।
ਸਪਾਈ ਕੈਮਰਾ ਲਵਾ ਦੋ ਇੱਥੇ, ਸਪਾਈ ਕੈਮਰਾ ਲਵਾ ਦੋ।
ਓਕੇ,
ਬਾਏ।
ਰੋਟੀ ਖਾਓ ਜਲਦੀ ਜਲਦੀ।
ਯੈਸ।
ਰੈਡੀ ਹੋ ਗਏ ਬੱਚੇ ਸਾਡੇ। ਕੀ ਰਹਿ ਗਿਆ ਸੈਬੂ?
ਆਈ ਬੈਲਟ।
ਬੈਲਟ ਰਹਿ ਗਈ ਸੈਬੂ ਦਾ ਬੈਗ। ਟਿਫਨ ਪਾ ਲਿਆ? ਟਾਈਮ ਟੇਬਲ ਪਾ ਲਿਆ ਸੀ?
ਖਾਲੀ ਪਾ ਲਿਆ ਸੀ।
ਤੇ ਆਇਲ ਰਹਿ ਗਿਆ ਸਿਰ ਤੇ ਲਾਉਣ ਵਾਲਾ। ਸਿਰ ਵਾਹਿਆ ਨਹੀਂ, ਬੂਟ ਪਾ ਕੇ ਭੱਜ ਲਿਆ। ਉਹ ਆਪਦੇ ਚਾਟ ਬਾਰੀ ਚ ਰੱਖ ਕੇ ਜਾਓ।
ਝਟਕੀ ਮੈਨੂੰ ਤਾਂ ਸਮਝ ਨਹੀਂ ਆ ਰਿਹਾ।
ਬਾਏ।
ਨਾ ਅਸੀਂ ਬਾਹਰ ਸਿੱਧਾ ਆ ਕੇ ਇੱਥੇ ਅਟਕਿਆ ਪਿਆ।
ਹਾਂਜੀ, ਆਹ ਕਾਹਦੀ ਆਵਾਜ਼ ਆ?
ਇੱਧਰ ਦੇਖੋ।
ਅੱਛਾ, ਕੂੜੇ ਵਾਲੇ ਆ ਗਏ ਗਲੀ 'ਚ। ਲਿਆਓ, ਕੱਢੋ ਐਕਟਿਵਾ, ਫਿਰ ਮੈਂ ਕੂੜਾ ਫੜਾਵਾਂ। ਟਰਾਲੀ ਤੇ ਹੀ ਆਉਂਦੇ ਆ ਹਜੇ ਵੀ, ਗੱਡੀਆਂ ਨਹੀਂ ਲਿਆਉਣ ਲੱਗੇ।
ਕੀ ਗੱਡੀਆਂ ਵੀ ਨਹੀਂ
ਪਤਾ ਨਹੀਂ। ਚਲੋ ਉਧਰ ਅੱਗੇ ਲੰਘੋ, ਅੱਗੇ ਅੱਗੇ ਅੱਗੇ, ਚਲੋ ਚਲੋ ਚਲੋ। ਬਾਏ।
ਬਾਏ।
ਆ ਦੇਖੋ, ਹਜੇ ਵੀ ਮੇਕਅਪ ਚੱਲ ਰਿਹਾ। Bye bye.
Bye.
ਹੋ ਗਿਆ ਮੇਕਅਪ? ਉੱਡੀ ਜਾਣੇ ਆ ਬਾਲ। ਊੜਾ ਆੜਾ ਲਿਖਿਆ ਹੋਇਆ, ਬੇਟੀ ਬਚਾਓ ਬੇਟੀ ਪੜਾਓ ਨਗਰ ਨਿਗਮ। ਕੂੜੇ ਵਾਲੇ ਕੂੜਾ ਲੈ ਗਏ। ਇਹ ਡਸਟਬਿਨ ਚੱਕੀਏ। ਕਰੀਮਾਂ, ਪਾਊਡਰ। ਹੁਣ ਤਾਂ ਇੱਕ ਚੀਜ਼ ਹੋਰ ਵੱਧ ਗਈ। ਅੱਗੇ ਸਰਦੀਆਂ 'ਚ ਕਰੀਮ ਤੇ ਉਹੀ ਹੁੰਦਾ ਸੀ ਤੇਲ, ਹੁਣ ਗਰਮੀ ਆ ਗਈ, ਹੁਣ ਪਾਊਡਰ ਵੀ ਲਾਉਣ ਲੱਗੇ। ਲੋ ਗਾਇਜ਼, ਆਪਾਂ ਖਲਾਰਾ ਖਲੂਰਾ ਚੱਕ ਦਈਏ। ਚਾਦਰ ਆਪਾਂ ਨੇ ਝਾੜਤੀ ਸੀ ਸੁਬਾਹ ਹੀ, ਸਮਾਨ ਪਿਆ ਹੈਗਾ ਤੇ ਬਾਹਰ ਕੱਪੜੇ ਸੁੱਕਣੇ ਪਾ ਦਈਏ, ਫਿਰ ਮਿਲਦੇ ਆ ਤੁਹਾਨੂੰ। ਲੋ ਜੀ ਫਰੈਂਡਸ, ਆਪਾਂ ਹੋ ਗਏ ਸੀਗੇ ਫ੍ਰੀ। ਫ੍ਰੀ ਨਹੀਂ ਹੋਏ ਸੀਗੇ, ਸਾਰਾ ਕੰਮ ਕਰ ਕੁਰ ਕੇ ਕੱਪੜੇ ਸੁੱਕਣੇ ਪਾ ਕੇ ਨਹਾ ਨੂਹ ਕੇ ਰੈਡੀ ਹੋ ਗਏ ਸੀ। ਮੇਰੇ ਬੱਚੇ ਦੇਖੋ ਦੇਖੋ। ਤੇ ਹੁਣ ਆਪਾਂ ਆਪਦੇ ਵਾਸਤੇ ਬਣਾਉਣ ਲੱਗੇ ਸੀ ਬ੍ਰੇਕਫਾਸਟ, ਤੇ ਮੈਂ ਸੋਚਿਆ ਬ੍ਰੇਕਫਾਸਟ ਦੇ ਵਿੱਚ ਬਣਾਉਂਦੇ ਆ ਮਸਾਲਾ ਲੱਸੀ ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਇਹ ਦਹੀਂ ਹੈ, ਪੁਦੀਨਾ ਤੇ ਧਨੀਆ ਬਣਾ ਕੇ ਫਿਰ ਤੁਹਾਨੂੰ ਮਿਲਦਾ। ਆਜੋ ਜਿਹਨੇ ਜਿਹਨੇ ਮਸਾਲਾ ਲੱਸੀ ਪੀਣੀ ਆ, ਮਸਾਲਾ ਚਾਸ਼।
ਇਹ ਕਾਲਾ ਨਮਕ ਆ, ਇਹ ਇੱਥੇ ਸਾਡੇ ਆਂਟੀ ਆ, ਉਹ ਘਰੇ ਤਿਆਰ ਕਰਦੇ ਆ, ਬਹੁਤ ਵਧੀਆ ਟੇਸਟ ਹੁੰਦਾ ਇਹਦਾ। ਇਹ ਵੀ ਆਪਾਂ ਵਿੱਚ ਪਾਵਾਂਗੇ।
Yummy yummy.
Yummy yummy. ਖਾਲੀ ਹੋ ਗਿਆ ਸੀ ਥੋੜਾ ਜਿਹਾ। ਗਾਇਸ, ਲੱਸੀ ਆਪਣੀ ਬਣ ਗਈ ਘੈਂਟ ਘੈਂਟ। ਪ੍ਰੋਪਰ ਵੀਡੀਓ ਤੁਹਾਨੂੰ ਇਹਦੀ ਮਿਲ ਜੂਗੀ, ਤੁਸੀਂ ਵੀ ਜ਼ਰੂਰ ਟਰਾਈ ਕਰੋ। ਗਰਮੀਆਂ ਦਾ ਠੰਡਾ ਠੰਡਾ ਤੋਹਫਾ, ਮਜ਼ਾ ਆ ਜਾਂਦਾ ਪੀ ਕੇ। ਪੁਦੀਨਾ ਤੇ ਧਨੀਆ ਵੀ ਠੰਡਾ ਹੁੰਦਾ, ਨਾਲੇ ਪੁਦੀਨਾ ਮਿਲ ਜਾਂਦਾ ਖਾਣ ਨੂੰ, ਨਾਲੇ ਲੱਸੀ ਮਿਲ ਜਾਂਦੀ ਹੈ, ਨਾਲੇ ਮਜ਼ਾ ਆ ਜਾਂਦਾ। ਹੁਣ ਆਪਾਂ ਰੋਟੀ ਬਣਾ ਲਈਏ। ਹੁਣ ਫੋਨ ਆ ਗਿਆ ਕਿ ਗੈਸਟ ਆ ਰਹੇ ਆ। ਹੁਣ ਆਪਾਂ ਜਲਦੀ ਜਲਦੀ ਰੋਟੀ ਬਣਾ ਲਈਏ, ਰੋਟੀ ਖਾ ਲਈਏ, ਫਿਰ ਮਿਲਦੇ ਹਾਂ ਤੁਹਾਨੂੰ। ਲੋ ਗਾਇਸ, ਬ੍ਰੇਕਫਾਸਟ ਕਰ ਲਓ। ਬਲੈਕ ਚਨੇ ਦੀ ਸਬਜ਼ੀ ਨਾਲ ਲੱਸੀ ਨਾਲ ਰੋਟੀ। ਢਿੱਡ ਭਰ ਗਿਆ ਬਸ। ਇੱਕ ਤਾਂ ਢਿੱਡ ਹੀ ਪਤਾ ਨਹੀਂ ਵਿੱਚ ਇੰਨਾ ਛੋਟਾ ਕਿਉਂ ਦਿੱਤਾ ਬਾਬਾ ਜੀ ਨੇ ਮੇਰੇ ਘਰ ਵਾਲੇ ਨੂੰ, ਛੇਤੀ ਭਰ ਜਾਂਦਾ ਰੋਟੀ ਤੇ ਬਸ। ਹਾਂ, ਕਿੰਨੇ ਦਿਨਾਂ ਬਾਅਦ ਅੱਜ ਗੱਡੀ 'ਚ ਚੱਲੇ ਆ ਆਪਾਂ। ਚ ਗਏ ਹੋ ਗੱਡੀ ਕਿੰਨੇ ਵਿਸਾਖੀ ਵਾਲੇ ਦਿਨ ਦੀ ਹਨਾ, ਇੰਨੇ ਦਿਨਾਂ ਬਾਅਦ ਗੱਡੀ ਕੱਢੀ ਅੱਜ। ਕਵਰ ਕਵਰ ਪਾਈ ਹੋਈ ਸੀਗੀ। ਹੁਣ ਚੱਲਦੇ ਆ ਆਪਾਂ ਦੀਦੀ ਹੋਰਾਂ ਨੂੰ ਲੈਣ। ਉਹਨਾਂ ਨੂੰ ਦੀਦੀ ਆਏ ਹੋਏ ਲਹਿਰੇ ਵਾਲੇ, ਉਹਨਾਂ ਨੂੰ ਦਵਾਉਣੀ ਮੈਡੀਸਨ। ਪਹੁੰਚ ਗਏ ਉਹ, ਉਹਨਾਂ ਨੂੰ ਚੱਕਦੇ ਆ, ਫਿਰ ਦੇਖਦੇ ਆਂਗੇ ਕਿੱਥੋਂ ਦਵਾਉਣੀ ਆ ਮੈਡੀਸਨ। ਉਹਨਾਂ ਦੀ ਤਬੀਅਤ ਠੀਕ ਨਹੀਂ ਗੀ। ਮੇਰਾ ਪਤੀ ਦੇ ਮੈਨੂੰ ਵੀ ਨਾਲ ਲਿਆ। ਮੈਂ ਘਰੇ ਬੈਠੀ ਚੰਗੀ ਨੀ ਲੱਗਦੀ ਸੀ, ਟੀਵੀ ਦੇਖਦੀ, ਪੱਖੇ ਥੱਲੇ ਥੋੜਾ ਚਿਰ ਸੋ ਜਾਂਦੀ।
ਉਹਨੂੰ ਕਹਿੰਦਾ।
ਕਹਿੰਦੇ ਚੱਲ ਚੱਲੀਏ, ਆ ਜਾ ਚੱਲੀਏ, ਆ ਜਾ ਚੱਲੀਏ। ਮਿੱਟੀ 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 ਉੱਡ ਰਹੀ ਹੈ, ਹਨੇਰੀਆਂ। ਹਾਂ, 13 ਚੋਂ ਜੋ ਰਹਿੰਦੇ ਫਿਰਦੇ ਸਾਡੇ ਨਾਲ, ਨਾ ਤਿੰਨਾਂ ਚੋਂ ਨਾ 13 ਚ ਤੇ ਲੰਘ ਜਾਂਦੀ ਥਾਂ ਤੇ ਤੋਂ ਹੁਣ ਪਿਆ ਨੂੰ ਕਰੀਏ ਹੁਣ ਖੱਬੇ ਨੂੰ। ਉਹ ਖੜੇ, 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 ਖੜੇ। ਕੀ ਹੋ ਗਿਆ? ਘਰੇ ਆ ਗਏ ਗਾਇਸ ਆਪਾਂ ਦਵਾਈ ਲੈ ਕੇ।
ਮਾਮਾ, ਮਾਮਾ,
ਦੇਖਦੇ ਆ।
ਮਾਮਾ, ਸਤਿ ਸ਼੍ਰੀ ਅਕਾਲ। ਸਿਰ ਤੇ ਹੱਥ ਨਹੀਂ ਧਰਨਾ। ਮਾਮਾ, ਪਛਾਣ ਨਹੀਂ ਆਈ? ਸਿਰ ਤੇ ਹੱਥ ਨਹੀਂ ਧਰਦਾ ਵੇ। ਸਿਰ ਤੇ ਹੱਥ ਧਰਨਾ ਨਹੀਂ ਅੱਜ। ਬਿੰਦਰ ਆਈ ਆ।
ਬੱਚਿਆਂ ਦਾ ਟਾਈਮ ਹੋ ਗਿਆ ਗਾਇਸ, 2:15 ਹੋ ਗਿਆ। ਹੁਣ ਫ੍ਰੀ ਹੋਇਆ ਸੀ ਮੈਂ, ਰਿੰਕੀ ਛੁੱਟੀ ਮਾਰ ਗਈ ਅੱਜ ਸਾਡੀ। ਹੁਣ ਕੰਮ ਕੁਮ ਕਰਕੇ ਹੁਣ ਫ੍ਰੀ ਹੋਇਆ ਸੀ, ਫੋਨ ਚੱਕਿਆ ਸੀਗਾ ਤੇ ਜਨਾਬ ਜੀ ਚਲੇ ਗਏ ਬੱਚਿਆਂ ਨੂੰ ਲੈਣ, ਤੇ ਆਉਂਦੇ ਆ ਤੇ ਫਿਰ ਤੁਹਾਨੂੰ ਮਿਲਾਉਂਦੇ ਆ। ਦੇਖਦੇ ਰਹੋ ਤੁਸੀਂ ਸਾਡੀ ਵੀਡੀਓ ਵਲੌਗ ਪੂਰਾ ਪੂਰਾ। ਆ ਗਿਆ, ਉਹ ਆ ਗਈ।
ਲੱਗੀ
ਕੀ ਲੱਗਣਾ ਸੀ ਤੈਨੂੰ?
ਕੋਈ ਆਇਆ ਮੈਨੂੰ।
ਕਿਆ ਤੈਨੂੰ ਕਿਹਨੇ ਕਿਹਾ?
ਮੈਂ ਦਰਵਾਜ਼ਾ ਦੇਖ ਲਿਆ, ਲਾਈਟ ਚੱਲੀ ਜਾਂਦੀ ਹੈ, ਫਿਰ ਮੈਨੂੰ ਪਤਾ ਸੀ ਚੱਲ ਪਿਆ।
ਬੈਗ ਤਾਂ ਲਾ ਦਿੰਦੀ।
ਪਤਾ ਹੀ ਲੱਗ ਗਿਆ 12 ਕੁਲਚੇ।
ਤੇਰੇ ਵਾਸਤੇ ਲਿਆਂਦੇ ਆ ਤਾਂ ਕਹਿੰਦਾ ਤੂੰ ਕਹਿਣਾ ਉਹਨਾਂ ਹੋਰ ਹੋਰ ਹੋਰ। ਚੱਲ ਰੱਖਿਆ ਰਸੋਈ 'ਚ।
ਮੈਂ ਕਿਹਾ ਚਾਰ ਤੇਰੇ, ਚਾਰ ਗੁਰੂ ਦੇ।
ਹਾਂ, ਅਸੀਂ ਅੱਠ ਕਰ ਲਏ, ਚਾਰ ਪਾਪਾ ਨੇ, ਚਾਰ ਸਾਡੇ 12 ਹੋ ਗਏ।
ਹਾਂ
ਤੇ ਫਿਰ ਅਸੀਂ ਦਰਵਾਜ਼ਾ ਬੰਦ, A.C ਚੱਲ ਰਿਹਾ, ਹੋ ਕੀ ਰਿਹਾ ਹੈ?
ਆ
ਮੈਂ ਕਿਹਾ ਕੋਈ ਆਇਆ ਹੋਣਾ ਹੈ।
ਛੱਡ।
A.C ਤਾਂ ਬੰਦ ਆ, ਦੇਖ ਲੈ ਚੱਲਦਾ ਕਿੱਥੇ ਆ।
ਕਿਉਂ? ਲਾਈਟ ਗਈ ਹੋਣੀ।
ਠੰਡ ਲੱਗਦੀ ਆ ਤੇਰੀ ਬੂਆ ਨੂੰ।
ਹਾਏ, ਮੈਂ ਤਾਂ ਗਰਮੀ ਲੱਗ ਰਹੀ ਹੈ।
ਤੇਰੀ ਬੂਆ ਨੂੰ ਠੰਡ ਲੱਗਦੀ ਆ, ਉਹ ਕਹਿੰਦੀ A.C ਨਹੀਂ ਚਲਾਉਣਾ, ਪਾਲਾ ਲੱਗਦਾ ਉਹਨੂੰ। ਇੱਧਰ ਦੀਦੀ ਨੂੰ ਵੀ ਪਾਲਾ ਲੱਗਦਾ।
ਹਾਂ ਹਾਂ,
ਚਲੋ ਕੱਪੜੇ ਲਾਓ,
ਉਹ ਗਰਮੀ।
ਜਲਦੀ ਜਲਦੀ ਕੱਪੜੇ ਲਾਓ। ਵਾਹ, ਲੋ ਜੀ ਗਾਇਸ, ਆਪਾਂ ਹੋ ਗਏ ਸੀ ਖਾ ਪੀ ਕੇ ਫ੍ਰੀ। ਗੈਸਟ ਆਪਣੇ ਚਲੇ ਗਏ, GUNNU ਤੇ GUNNU ਦੇ ਪਾਪਾ ਗਏ ਉਹਨਾਂ ਨੂੰ ਚੜਾਉਣ ਬੱਸ, ਤੇ ਅਸੀਂ ਬਹਿ ਕੇ ਪੜ੍ਹਨ। ਸਭ ਨੂੰ ਕਿਹਾ, ਮੈਂ ਕਿਹਾ ਨਵੇੜ ਦੇ ਕੰਮ ਜਲਦੀ ਜਲਦੀ, ਹੋਰ ਫੇਰ ਆਪਾਂ ਵਿਹਲਾ ਹੋ ਕੇ ਟੀਵੀ ਡਾਇਗਰਾਮ ਬਣਾਉਣਾ ਦਿਖਾ।
ਰੋਜ਼ ਦਾ ਡਾਇਗਰਾਮ ਬਣਾਉਣਾ ਹੁਣ ਤਾਂ ਡਾਇਗਰਾਮ ਬਣਨੇ ਪੈਂਦੇ ਆ ਪਲਾਂਟ ਦਾ।
ਲੋ ਜੀ, 3:30 ਹੋ ਗਏ, ਪੜ੍ਹਨ ਬਹਿ ਗਿਆ ਸੇਬੂ ਸਾਡਾ ਸਿਆਣਾ ਬੱਚਾ।
ਬੁੱਕ ਤੋਂ ਦੇਖ
ਡਾਇਗਰਾਮ ਬਣਾਉਂਦੇ ਆ।
ਕਿੰਨੇ ਵੱਜ ਗਏ?
ਪਹਿਲਾਂ ਵਾਲਾ ਜਿਹੜੀ ਪਹਿਲਾਂ ਬਣਾਈ ਸੀ ਉਹ ਤਾਂ ਦੂਜੀ ਕਾਪੀ ਤੇ ਸੀ ਸੱਚ, ਕਿਸੇ ਤੇ ਸੀ। ਆਹ ਟੰਗ ਬਣਾਈ ਸੀ ਸੈਬੂ ਨੇ, ਟੰਗ ਬਣਾਈ ਸੀ ਸੈਬੂ ਨੂੰ ਮਿਲੀ ਹੈ ਗੁੱਡ। ਅੱਜ ਕਾਹਦੀ ਬਣਾਉਣੀ ਆ? ਟਰੀ ਦੀ। ਟਰੀ ਦੀ ਡਾਇਗਰਾਮ ਬਣਾ ਕੇ ਦਿਖਾਵਾਂਗੇ ਗਾਇਸ ਤੁਹਾਨੂੰ।
ਇਹ ਟਰੀ ਦੀ ਨਹੀਂ, ਆਹ ਵਾਲੀ
ਸੈਬੂ ਦੀ ਰਾਈਟਿੰਗ ਦੇਖੋ ਸੋਹਣੀ ਹੈ ਛੋਟੇ ਬੱਚਿਆਂ ਦੀ।
ਗਾਇਸ, ਆਹ ਵਾਲੀ ਡਾਇਗਰਾਮ ਬਣਾਉਣੀ।
ਆਹ ਬਣਾਉਣੀ ਆ ਗਾਇਸ, ਪਲਾਂਟਸ ਦੇ ਸਾਰੇ ਉਹਦੇ ਪਾਰਟਸ ਦੱਸਣੇ ਆ, ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ।
ਤਾਂ ਪਲਾਂਟ
ਬਣਾ ਲਈਏ ਹੁਣ ਅਸੀਂ, ਜਲਦੀ ਜਲਦੀ ਵਿਹਲੇ ਹੋ ਜਾਈਏ। ਠੀਕ ਹੈ, ਡਨ।
ਬਣਾ ਲੂੰਗਾ।
ਥੱਕ ਗਈ ਗੱਡੀ ਤੇ ਜਾ ਕੇ,
ਤੇਲ ਖਤਮ ਹੋ ਗਿਆ ਤੇਰਾ।
ਫਿਰ ਖਤਮ ਹੋ ਗਿਆ।
ਫਿਰ ਧੱਕਾ ਲੱਗ ਲਿਆ।
ਹੋਰ।
ਹੋਰ ਐ ਦੋ ਜਣ ਤੋਂ ਕੀ ਧੱਕਾ ਲੱਗਣਾ।
ਓਹੋ, ਝੂਠੇ ਇੱਕ ਨੰਬਰ ਦੇ। ਆਹਾਂ, ਓਹੋ,
ਮੈਂ ਇਕੱਲਾ ਹੀ ਬਹੁਤ ਆ। 40 ਕਿਲੋਮੀਟਰ ਹੈਗੀ ਹੁਣ।
ਅੱਛਾ ਜੀ,
ਪਹਿਲੇ ਵਾਰੀ ਹੈਗੀ ਆਪਣੀ।
ਤੁਸੀਂ ਰੱਖੀ ਹੈ, ਮੈਂ ਤਾਂ ਨਹੀਂ ਰੱਖੀ।
ਮੈਂ ਕਿਹੜਾ ਚਲਾਈ ਆ।
ਇੰਨੇ ਦਿਨਾਂ ਦੀ ਕਵਰ ਪਾ ਕੇ ਖੜਾਈ ਹੋਈ ਸੀ ਵਿਚਾਰੀ, ਅੱਜ ਉਹਦੇ ਵਾਰੀ ਆਈ ਹੈ।
ਲਿੰਗ ਬਦਲੋ, ਲਿੰਗ ਬਦਲੋ, ਅੱਛੇ ਬਦਲੋ।
GUNNU ਵਿਚਾਰੀ ਥੱਕ ਗਈ,
ਮਨੇ ਲਿੰਗ ਲਿੰਗ
ਭੁੱਖ ਬਾਹਲੀ ਲੱਗਦੀ ਆ ਨਾ ਮੈਨੂੰ।
ਆਈ ਆ ਫਿਰ।
ਮੈਨੂੰ ਲੱਗਾ ਕਿ ਟੀਵੀ ਦੇਖਦਾ ਹੋਊਗਾ, ਬਟ
ਲਿੰਗ ਬਦਲੋ।
ਲੋ ਗਾਇਸ, ਸਾਡਾ ਬਣ ਗਿਆ ਪਾਰਟਸ ਆਫ ਪਲਾਂਟ, ਜਿਹੜਾ ਸੈਬੂ ਨੇ ਬਣਾਉਣਾ ਸੀਗਾ ਅੱਜ ਦਾ ਡਾਇਗਰਾਮ। ਸੈਬੂ ਕਿਹਨੇ ਬਣਾਇਆ?
ਪਾਪਾ ਨੇ।
ਤੂੰ ਤਾਂ ਕਹਿੰਦਾ ਸੀ ਮੈਂ ਆਪੇ ਬਣਾਉਂਗਾ।
ਤੁਸੀਂ ਇਹਦੇ ਪਾਪਾ ਨੂੰ ਦੇ ਦੇ।
ਜੇ ਮੈਮ ਨੇ ਤੇਰਾ ਵਲੌਗ ਦੇਖ ਲਿਆ।
ਪੇਜ ਫੜ ਕੇ ਆਪੇ ਬਣਾ ਲੂੰਗਾ।
ਅੱਛਾ ਜੀ, ਦੱਸਿਓ ਗਾਇਸ, ਸੋਹਣਾ ਬਣਾਇਆ ਪਾਰਟਸ ਆਫ ਪਲਾਂਟ।
ਓਏ ਭਾਈ, ਕ੍ਰਿਕਟ ਖੇਲਦਾ।
ਚੱਲ ਚੱਲ ਚੱਲ, ਨਬੇੜੋ ਜਲਦੀ ਜਲਦੀ ਜਲਦੀ। ਗੁੰਨੂ ਉਹ ਬੈਠੀ ਥੱਲੇ ਚਟਾਈ ਤੇ।
ਗਾਇਸ, ਮੈਂ ਕੈਚ ਕੈਚ ਖੇਡੀ ਜਾਂਦਾ।
ਕੰਮ ਨਬੇੜ ਜਲਦੀ, ਆਪਣਾ ਇੱਕ ਰਹਿ ਗਿਆ ਬਸ।
ਓ
ਗਏ ਉਹ ਖੜੇ ਹਜੇ ਕੀ ਸਲਾਹ ਕਰ ਰਹੇ ਆ। ਗੁੰਨੂ ਕਹਿੰਦੀ ਹੋਣੀ ਮੈਂ ਐਕਟਿਵਾ ਚਲਾਉਣੀ ਆ। ਪਾਣੀ ਦੀ ਬੋਟਲ ਅੰਦਰ ਹੀ ਛੱਡ ਗਈ। ਗੁੰਨੂ ਚੱਲੇ ਅਕੈਡਮੀ। ਯੈਸ, ਗਾਲਾਂ ਪਈਆਂ ਗਾਲਾਂ।
ਆਹ ਗੰਦੇ ਕਰੀ ਬੈਠਾ ਪੈਰ।
ਨਾ ਦੇਖਿਆ।
ਉਹੀ ਸੈਂਟਰ ਫਿਸ਼ ਖਾ ਲਈ, ਦੇਖ ਲਓ। ਬਾਏ।
ਬਸ ਜਾਂਦੀ ਛੱਡੀ,
ਹੈ
ਜਾਂਦੀ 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 ਛੱਡੀ। ਬਾਏ।
ਅੱਜ ਆਪਾਂ ਕੱਦੂ ਬਣਾਇਆ ਗਾਇਸ, ਕੱਦੂ। ਗਰਮੀਆਂ ਦੀਆਂ ਸਬਜ਼ੀਆਂ ਸਟਾਰਟ ਹੋ ਗਈਆਂ, ਕੱਦੂ ਤੋਰੀਆਂ ਤੇ ਬਣ ਰਿਹਾ ਕੱਦੂ। ਕੱਦੂ ਤਾਂ ਬਣਾਇਆ ਕਿਉਂਕਿ ਬੱਚਿਆਂ ਵਾਸਤੇ ਚਣਿਆਂ ਦੀ ਸਬਜ਼ੀ ਪਈ ਆ, ਉਹ ਖਾ ਲੈਣਗੇ, ਬਾਕੀ ਜਾਣੇ ਕੱਦੂ ਖਾ ਲੈਣਗੇ। ਮਾਲੀ ਵੀ ਆਇਆ ਅੱਜ ਮੰਗਲਵਾਰ, ਘਾਹ ਕੱਟ ਰਿਹਾ। ਅਕੈਡਮੀ ਜਾ ਕੇ ਆਉਂਦੇ ਆ ਬਾਈ, ਅਕੈਡਮੀ ਬਹੁਤ ਦਿਨਾਂ ਬਾਅਦ ਅਕੈਡਮੀ। ਸੂਰਜ ਦੇਵਤਾ ਜੀ। ਲੋ ਫਰੈਂਡਸ, ਆਪਾਂ ਵਾਪਸ ਆ ਗਏ। ਆਪਾਂ ਚੱਲੇ ਸੀਗੇ ਅਕੈਡਮੀ, ਗਏ ਸੀ, ਚੱਲੇ ਗਏ ਸੀ, ਮੀਨਸ ਗਏ ਸੀ, ਅਕੈਡਮੀ ਚੱਲੇ ਸੀਗੇ। ਗੁਰੂ ਨੂੰ ਪਹਿਲਾਂ ਛੱਡਿਆ ਸੀ ਜਨਾਬ ਜੀ, ਹੁਣ ਆਪਾਂ ਚੱਲੇ ਸੀਗੇ ਤੇ ਫੋਨ ਆ ਗਿਆ ਆਪਾਂ ਨੂੰ ਕਿ ਖੁੰਡੇ ਚੱਕ ਲਿਓ ਬਾਈ, ਚਾਹੀਦੇ ਆ। ਤੇ ਹੁਣ ਜਨਾਬ ਜੀ ਅਸੀਂ ਵਾਪਸ ਆ ਗਏ, ਘਰ ਦੇ ਬਾਹਰ ਖੜੇ ਆ। ਜਨਾਬ ਜੀ ਗਏ ਅੰਦਰੋਂ ਖੁੰਡੇ ਚੱਕਣ। ਖੁੰਡੇ ਗੁੰਨੂ ਹੋਰਾਂ ਦੇ ਵੀ ਘਰੇ ਹੀ ਪਏ ਆ ਉਦੋਂ ਦੇ, ਦੇਖ ਲਓ। ਮੈਨੂੰ ਲੱਗਦਾ ਲਾਸਟ ਕੰਪੀਟੀਸ਼ਨ ਅਬੋਹਰ ਜਾ ਕੇ ਆਏ ਸੀ ਅਸੀਂ। ਉਹ ਤੋਂ ਬਾਅਦ ਨੋ ਅਕੈਡਮੀ, ਬਸ ਪੇਪਰ ਤੇ ਉਹ ਤੋਂ ਬਾਅਦ ਫ੍ਰੀ। ਤੇ ਉਦੋਂ ਦੇ ਗੱਡੀ 'ਚ ਹੀ ਪਏ, ਸਾਰਾ ਕੁਝ ਘਰੇ ਹੀ ਪਿਆ ਗਾ। ਚੱਕ ਕੇ ਚੱਲਦੇ ਆ ਹੁਣ ਗੁੰਨੂ ਤੇ ਮਾਨਵ ਦਾ। ਤੇ ਵੱਡਾ ਖੁੰਡਾ ਕਿਸੇ ਨੂੰ ਚਾਹੀਦਾ ਹੋਰ ਬੱਚੇ ਨੂੰ, ਕੱਲ ਉਹਦੀ ਪਰਫਾਰਮੈਂਸ ਆ, ਹੋ ਜਾਏ।
ਇੱਕ ਹੀ ਗਿਆ ਸੀ ਨਾ ਵੱਡਾ ਉਹਨੇ।
ਹਾਂ, ਗਿੱਟ ਦੇ।
ਪੈਰਾਂ ਨੂੰ
ਚਲ
ਬੈਕ ਟੂ ਵਰਕ ਆ ਗਿਆ ਸੀ ਆਪਦੇ।
ਦੁਬਾਰਾ ਉਹਨਾਂ ਕੰਮਾਂ ਤੇ
ਅਕੈਡਮੀ ਵਾਲੇ
ਰੱਖ ਤੇ। ਗੁੰਨੂ ਹੋਰਾਂ ਨੂੰ ਆਇਆ ਹੋਊਗਾ, ਉਹਨੂੰ ਖੁੰਡੇ ਲਿਆਂਦੇ ਬਸ।
ਢਿੱਲੇ ਹੋ ਗਏ ਸੀ।
ਕੁੱਟ ਵੀ ਪਿਆ ਕਰਦੀ ਹੁਣ, ਖੁੰਡੇ ਪਿਆ ਕਰਨੇ ਖੁੰਡੇ ਦੁਬਾਰਾ ਤੋਂ।
ਕਰਾਈ ਜਾਂਦਾ ਉਹ।
ਹਾਂ,
ਕੱਲ ਕਹੀ ਜਾਂਦਾ ਸੀ, gunnu ਕਹੀ ਜਾਂਦਾ ਸੀ।
ਕੀ ਕਹਿੰਦੀ ਸੀ? ਖੁੰਡੇ ਪਏ ਸੀ,
ਯਾਦ ਕਰਕੇ ਆਓ ਕਹਿੰਦਾ।
ਝੜਕਾਂ ਪਈਆਂ ਸੀ।
ਸੈੱਟ।
ਇੱਕ ਵਾਰੀ ਤਾਂ ਹੁਣ ਦੁਬਾਰਾ ਤੋਂ ਜ਼ੀਰੋ ਤੋਂ ਖੜੇ ਹੋਏ ਆ, ਹੌਲੀ ਹੌਲੀ ਸਟੈਮਿਨਾ ਬਣਾਉਣਗੇ, ਫਿਰ ਲੈ ਚ ਆਉਣਗੇ। ਬਹੁਤ ਲੰਬਾ ਗੈਪ ਪੈ ਗਿਆ। ਕੱਪੜੇ ਦੇ ਕੇ ਗਿਆ ਹੋਊਗਾ ਇਹ ਦਿੱਲੀ ਵਾਲਾ।
ਜਨਵਰੀ ਤੇ ਗਏ ਹੋਏ ਆਪਾਂ।
ਹਾਂ, ਲਾਸਟ ਕੰਪੀਟੀਸ਼ਨ ਲੈ ਲੈ, ਵਿਚਾਲੇ ਖੜਾ।
ਜਨਵਰੀ 'ਚ ਕੰਪੀਟੀਸ਼ਨ ਕੀਤਾ ਸੀ। gunnu ਨੇ ਕਹਿੰਦੇ bhangra ਛੱਡਤਾ।
gunnu ਨੇ bhangra ਨਹੀਂ ਛੱਡਿਆ ਸੀ ਗਾਇਸ। ਪਹਿਲਾਂ ਪੇਪਰ ਆ ਗਏ ਸੀਗੇ, ਫਿਰ ਤੋਰਾ ਫੇਰਾ ਆ ਗਿਆ ਸੀ ਬਸ, ਫਿਰ ਗਰਮੀ ਥੋੜਾ ਜਿਹਾ ਉਹ ਹੋਏ ਸੀ। ਇੱਕ ਵਾਰੀ ਹੁੰਦਾ ਨਾ ਰੂਟੀਨ ਜਿਹਾ ਟੁੱਟ ਜੇ ਤਾਂ ਫਿਰ ਬੰਦੇ ਦਾ ਟੁੱਟ ਜਾਂਦਾ। ਦੁਬਾਰਾ ਹੁਣ ਰੂਟੀਨ ਚ ਆਵਾਂਗੇ।
ਇਦਾਂ ਹੀ ਬਣੇ ਰਹੋ ਵਲੌਗਸ ਦੇ ਨਾਲ, ਦੇਖਦੇ ਰਹੋ ਸਾਡੀ ਲਾਈਫ ਵੀ ਆਪਣੇ ਨਾਲ ਨਾਲ ਕਿ ਅਸੀਂ ਕੀ ਕਰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਸ ਦੇਖਦੇ ਰਹੋ, ਸਪੋਰਟ ਕਰਦੇ ਰਹੋ। ਅੱਜ ਥੱਲੇ ਵਾਲੀ ਸ਼ਾਪ ਬੰਦ ਪਈ ਆ। ਚਲੋ ਜੀ, ਵਾਹਿਗੁਰੂ।
ਆ ਲਓ ਕੁੰਡੇ। ਹੋਰ ਹੈਲੋ, how are you? ਉਹ ਵੱਡਾ ਉਹਨੇ ਮੰਗਾਇਆ ਇੱਕ ਜਗਤਾਰ ਨੇ। ਯੋਗਾ ਕਲਾਸ ਸਟਾਰਟ ਹੋ ਗਈ, bhangra ਕਲਾਸ ਵਿੱਚ ਯੋਗਾ ਹੋ ਰਿਹਾ। ਯੋਗਾ ਕਲਾਸ ਸਟਾਰਟ ਹੋ ਗਈ। ਚੈਲੰਜ। ਓਏ ਸਿਰ ਨਾ ਥੱਲੇ ਲਾ, ਸਿਰ ਨਾ ਥੱਲੇ ਲਾ। ਓ ਓਏ ਰੋਲਾ ਘੱਟ ਪਾਓ।
ਓਏ ਆਪਾਂ ਤੇ bhangra ਕਰਨਾ ਨਹੀਂ ਯੋਗਾ। 3 2 1।
ਚੱਕ ਚੱਕ ਮਾਨਵ, ਚੱਕ। ਮਾਨਵ ਤੋਂ ਉੱਠ ਹੋਇਆ ਹੀ ਨਹੀਂ ਜਾ ਰਿਹਾ। ਮਾਨਵ, ਮਾਨਵ, ਮਾਨਵ ਤੋਂ ਇਹ ਨਹੀਂ ਹੁੰਦਾ।
ਤੂੰ ਹੀ ਨਾ ਲੋੜ ਦੇ ਮੇਰੀ।
ਆ ਰਹਿੰਦੀ ਰਹਿੰਦੀ ਹੈ।
ਚਲੋ ਗਾਇਸ, ਅਕੈਡਮੀ ਤੋਂ ਆ ਗਏ ਘਰ ਨੂੰ। ਕ੍ਰਿਸ਼, ਚਲੋ ਚਲੋ, ਬਾਬਾ ਜੀ ਦਾ thank you ਕਰਕੇ ਆਈਏ।
ਮਮਾ ਪੁੱਛਾ।
ਏ ਵਾਪਸ ਆ ਗਏ ਜੈ ਕਰਕੇ। ਸਾਬੂ, ਕੀ ਕਿਹਾ ਸੀ ਬਾਬਾ ਜੀ ਨੂੰ ਹੈ?
ਇੰਨਾ ਕੁਛ ਦਿਮਾਗ 'ਚ ਹੁੰਦਾ, ਕੀ ਕਵਾਂ। ਆ ਰੋਟੀ ਵੀ ਮਿਲੀ ਆ।
ਕਹਿੰਦਾ ਇੰਨਾ ਕੁਛ ਦਿਮਾਗ 'ਚ ਹੁੰਦਾ, ਕੀ ਕਵਾਂ। ਕੀ ਮਿਲਿਆ?
ਰੋਟੀ, ਮਿੱਠੀ ਰੋਟੀ।
ਹਨੂਮਾਨ ਜੀ ਦੀ ਰੋਟੀ ਹੁੰਦੀ ਆ, ਮੰਨੀ ਕਹਿੰਦੇ ਉਹਨੂੰ, ਮੰਨੀ।
ਅਰੇ ਬਜਾਨਾ ਪਈ ਹੈ।